ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਗੀਆਣਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਦੇ ਨੇੜੇ ਭਦੌੜ ਰਹਿ ਜਾਂਦਾ ਹੈ। ਇੱਕ ਪਾਸੇ ਅਲਕੜੇ ਪਿੰਡ ਇਹਦੇ ਨੇੜੇ ਹੈ। ਬਰਨਾਲੇ ਤੋਂ ਬਾਜੇਖਾਨੇ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਜੰਗੀਆਣਾ ਨਾਂ ਦਾ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਦਾ ਇੱਕ ਸੋਹਣਾ ਇੱਥੇ ਸਮਾਲ ਫਾਰਮ ਤਿਆਰ ਕੀਤਾ ਸੀ, ਪਰ ਕਈ ਵਾਰ ਕੁਛ ਕਾਰਨ ਹੁੰਦੇ ਜਿਹਦੇ ਕਰਕੇ ਪਸ਼ੂ ਘਟਾਉਣੇ ਪੈ ਜਾਂਦੇ ਆ ਜਾਂ ਕੋਈ ਭਰਾ ਆਪਦੇ ਪਸ਼ੂ ਵੇਚ ਦਿੰਦਾ। ਅੱਜ ਦੀ ਜਿਹੜੀ ਵੀਡੀਓ ਆ ਇਹਦੇ 'ਚ ਇੱਕ ਤਾਂ ਮੈਂ ਸ਼ੁਰੂ 'ਚ ਹੀ ਦੱਸ ਦਿਆਂ ਵੀ ਇਹਨਾਂ ਪਸ਼ੂਆਂ ਸੰਬੰਧੀ ਜੋ ਇਨਫੋਰਮੇਸ਼ਨ ਬਾਈ ਨੇ ਮੈਨੂੰ ਦੱਸੀ ਹੈ, ਮੈਂ ਉਹ ਤੁਹਾਨੂੰ ਬੋਲ ਕੇ ਸੇਮ ਦੀ ਸੇਮ ਸੁਣਾਉਣ ਦੀ ਕੋਸ਼ਿਸ਼ ਕਰੂੰਗਾ, ਪਰ ਜੋ ਵੀ ਡਿਟੇਲ ਹੈ ਇਹਨਾਂ ਪਸ਼ੂਆਂ ਦੀ ਉਹ ਬਾਈ ਨੇ ਮੈਨੂੰ ਦੱਸੀ ਹੋਈ। ਆਪ ਵੀਰ ਇੱਥੇ ਮੌਜੂਦ ਨਹੀਂ ਹੈ, ਇਹਨਾਂ ਦੀ ਜਾਣਕਾਰੀ ਤੁਹਾਨੂੰ ਮੈਂ ਦੇ ਦਿੰਦਾ। ਵੀਡੀਓ ਬਣਾਉਣ ਆਏ ਸੀ ਤੇ ਕਦੇ-ਕਦੇ ਕੱਸ ਦੇ ਵਿੱਚੋਂ ਟਾਈਮ ਬਚਦਾ, ਸੋ ਵੀਰ ਲੇਟ ਹੋ ਰਿਹਾ ਸੀ, ਜਿਹਦੇ ਕਰਕੇ ਇਹਨਾਂ ਦੀ ਡਿਟੇਲ ਬਾਈ ਕਹਿੰਦਾ ਵੀ ਤੂੰ ਆਪ ਹੀ ਦੱਸ ਕੇ ਤੇ ਵੀਡੀਓ ਬਣਾ ਦੇ। ਪਹਿਲੇ ਨੰਬਰ ਤੇ ਇੱਕ ਝੋਟੀ ਖੜੀ, ਇਹਦੀ ਡਿਟੇਲ ਬਾਅਦ ਚ ਦੱਸਦੇ ਆ। ਇਹ ਗੱਭਣ ਹੈ, ਸੂਣ ਦੇ ਨੇੜੇ ਹੈ, ਬੜੇ ਚੰਗੇ ਰਿਕਾਰਡ ਦੀ ਇਹ ਮੱਝ ਵਿਕਰੀ ਵਾਸਤੇ ਹੈ। ਇਹ ਤੋਂ ਪਹਿਲਾਂ ਜੇ ਤੁਹਾਨੂੰ ਮੈਂ ਸਾਹਮਣੇ ਤਿੰਨ ਝੋਟੀਆਂ ਦਿਖਾਵਾਂ, ਤਿੰਨੇ ਹੀ ਗੱਭਣ ਚੈੱਕ ਪਾਸ ਹੈ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੀ ਜਾਓ, ਮੈਂ ਇਸੇ ਤਰ੍ਹਾਂ ਇਹ ਖੜੀਆਂ ਤੁਹਾਨੂੰ ਝੋਟੀਆਂ ਦਿਖਾਉਣੀਆਂ। ਇਧਰਲੇ ਪਾਸੇ ਜਿਹੜੀਆਂ ਦੋਨੇ ਝੋਟੀਆਂ, ਜਿਵੇਂ ਆਪਾਂ ਇਹਨੂੰ ਤੁਸੀਂ ਪੰਜ ਕਲਿਆਣੀ ਸਮਝ ਲਓ, ਇਹਨੂੰ ਨੀਲੀ ਰਾਵੀ ਸਮਝ ਲਓ, ਇਹ ਲਗਭਗ 7 ਮਹੀਨਿਆਂ ਦੀ ਗੱਭਣ ਇਸ ਟਾਈਮ ਕਨਫਰਮ ਹੈ। ਚਾਰੇ ਪੈਰ ਵਾਈਟ ਹੈ, ਅੱਖ ਤੁਸੀਂ ਇਹਦੀ ਦੇਖ ਲਓ, ਸਿੰਗ ਕੁੰਡਾ ਹੈ। ਦੰਦੋਂ ਦੋਸਤੋ ਨਾ ਮੈਂ ਬਾਈ ਤੋਂ ਪੁੱਛਿਆ ਤੇ ਨਾ ਇਸ ਟਾਈਮ ਜੱਜਮੈਂਟ ਕੋਈ ਹੋ ਰਹੀ ਹੈ, ਜਿਹੜਾ ਭਰਾ ਆਊਗਾ ਉਹ ਆ ਕੇ ਦੇਖ ਲੂਗਾ। ਅੰਦਾਜ਼ਾ ਦੋ ਦੰਦ ਲੱਗਦੀ ਹੈ, ਪਰ ਮੈਂ ਫਿਰ ਵੀ ਕਨਫਰਮ ਨਹੀਂ ਕਰਦਾ ਕਿਸੇ ਵੀ ਪੱਖ ਤੋਂ। ਇਹ ਝੋਟੀ 7 ਮਹੀਨਿਆਂ ਦੀ ਗੱਭਣ ਹੈ। ਇਹਦੇ ਨਾਲ ਇੱਕ ਮੁਰ੍ਹਾ ਝੋਟੀ ਹੈਗੀ ਹੈ ਦੋਸਤੋ, ਇਹ ਵੀ 7 ਮਹੀਨਿਆਂ ਦੀ ਗੱਭਣ ਹੈ। ਸਿੰਗ ਬਿਲਕੁਲ ਕੁੰਡਿਆਂ ਦੀਆਂ ਦੋਨੇ ਹੀ। ਇਹ ਦੋ ਝੋਟੀਆਂ ਇਹ ਤੁਹਾਨੂੰ ਗੱਭਣ ਦੱਸਤੀਆਂ। ਇਹ ਤੋਂ ਬਿਨਾਂ ਇੱਕ ਝੋਟੀ ਹੋਰ, ਇਹ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ। ਹਾਈਟ ਲੈਂਥ ਇਹਦੀ ਤੁਸੀਂ ਦੇਖ ਲਓ, ਢਾਂਚੇ ਦੀ ਬਣਾਵਟ ਬੜੀ ਚੰਗੀ ਹੈ। ਇਹ ਤਿੰਨ ਝੋਟੀਆਂ ਜਿਹੜੀਆਂ ਗੱਭਣ ਚੈੱਕ ਪਾਸ ਤੇ ਇਹਨਾਂ ਤੋਂ ਬਿਨਾਂ ਇੱਕ ਝੋਟੀ ਹੋਰ ਇੱਧਰ ਖੜੀ ਹੈ ਜਿਹੜੀ ਅਸਰ ਹੈ, 1 ਮਹੀਨਾ ਹੋਇਆ AI ਹੋਈ ਨੂੰ, ਪਰ ਇਹ ਚੈੱਕ ਪਾਸ ਨਹੀਂ ਹੈਗੀ। ਇਹਨੂੰ ਜਿਹੜਾ ਭਰਾ ਖਰੀਦੇ ਉਹ ਖਾਲੀ ਮੰਨ ਕੇ ਖਰੀਦੇ, ਪਰ 45 ਦਿਨਾਂ ਤੇ ਜਾਂ 50 ਦਿਨਾਂ ਤੇ ਜਦੋਂ ਵੀ ਤੁਹਾਡਾ AI worker ਵੀਰ ਇਹਨੂੰ ਕਨਫਰਮ ਕਰ ਸਕਦਾ ਤਾਂ ਉਹ ਤੋਂ ਚੈੱਕ ਵੀ ਜ਼ਰੂਰ ਕਰਵਾ ਲਿਓ, ਕਿਉਂਕਿ ਪਸ਼ੂ ਆਮ ਤੌਰ ਤੇ ਇਹ ਜਿਹੜੇ ਪਹਿਲੇ ਸੂਏ ਵਾਸਤੇ ਹੁੰਦੇ ਆ ਗੱਭਣ ਰਹਿ ਜਾਂਦੇ ਹੁੰਦੇ ਆ। ਤੁਸੀਂ ਖਾਲੀ ਮੰਨ ਕੇ ਖਰੀਦੋਗੇ। ਇਹ ਤਿੰਨ ਝੋਟੀਆਂ ਕਨਫਰਮ ਚੈੱਕ ਪਾਸ ਹੈ। 4 ਮਹੀਨਿਆਂ ਦੀ ਚੈੱਕ ਪਾਸ ਝੋਟੀ ਪੂਰੇ ਸੋਹਣੇ ਢਾਂਚੇ ਦੀ ਹੈ। ਥਣ ਹਵਾਨਾ ਇਹਦਾ ਤੁਸੀਂ ਇਦਾਂ ਦੇਖ ਸਕਦੇ ਹੋ।
ਸੋ ਇੱਕ ਭਰਾ ਹੈਗਾ, ਇਹਦੀ ਆਪਾਂ ਥੋੜੀ ਹੈਲਪ ਲੈਂਦੇ ਆ, ਝੋਟੀਆਂ ਨੂੰ ਆਸੇ-ਪਾਸੇ ਨੂੰ ਕਰ ਦੂਗਾ। ਖੋਲੀਆਂ ਇਸ ਕਰਕੇ ਨਹੀਂ ਦੋਸਤੋ ਵੀ ਡਰ ਕੇ ਭੱਜ ਕੇ ਕੋਈ ਸੱਟ ਸੁੱਟ ਨਾ ਪਸ਼ੂ ਖਾ ਲੇ, ਵੀਰ ਆਪ ਕੋਲ ਹੈ ਨਹੀਂਗਾ। ਇਹ ਝੋਟੀ ਜਿਹੜੀ 7 ਮਹੀਨਿਆਂ ਦੀ ਗੱਭਣ ਹੈ। ਬਾਕੀ ਤੁਸੀਂ ਪਾਸ ਕਰੋਗੇ, ਮੈਂ ਤਾਂ ਤੁਹਾਨੂੰ ਇਹਨਾਂ ਦੇ ਢਾਂਚੇ ਦਿਖਾਉਣੇ ਆ। ਇਹ ਝੋਟੀ ਇਹ ਵੀ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਹੁਣ ਜੇ ਆਪਾਂ ਇਹਨਾਂ ਦੀ ਕੀਮਤ ਦੀ ਗੱਲ ਕਰੀਏ ਦੋਸਤੋ, ਤਾਂ ਚਾਰੇ ਝੋਟੀਆਂ ਬਾਈ ਕਹਿੰਦਾ ਵੀ 2.5 ਲੱਖ ਦੀਆਂ ਦੇ ਦਿਆਂਗੇ। ਬਾਕੀ ਮਾਣ ਤਾਣ ਮੌਕੇ ਤੇ ਥੋੜਾ ਬਹੁਤਾ ਹੋ ਹੀ ਜਾਣਾ ਹੁੰਦਾ। ਸੋ ਚਾਰ ਝੋਟੀਆਂ ਤੇ ਕੋਸ਼ਿਸ਼ ਇਹ ਵੀ ਕਰਿਓ ਵੀ ਜੇ ਦੋ ਭਰਾ ਰਲ ਕੇ ਇਕੱਠੀਆਂ ਖਰੀਦ ਲੈਂਦੇ ਆ ਤੇ ਜਾਂ ਕੋਈ ਇੱਕ ਭਰਾ ਹੀ ਇਹਨਾਂ ਚਾਰਾਂ ਨੂੰ ਲੈ ਜੇ, ਕਿਉਂਕਿ ਬਾਈ ਇਹ ਚਾਹੁੰਦਾ ਵੀ ਮੇਰੀਆਂ ਇਹ ਇੱਕੋ ਭਰਾ ਹੀ ਸੌਦਾ ਕਰ ਲੇ, ਬਾਹਲੀ ਖੇਚਲ ਨਾ ਕਰਨੀ ਪਵੇ। ਸੋ ਇੱਕੋ ਨਾਲ ਸੌਦਾ ਹੋਊਗਾ ਤਾਂ ਉਹਦਾ ਮਾਣ ਤਾਣ ਵੀ ਥੋੜਾ ਬਹੁਤਾ ਵੱਧ ਹੋ ਜਾਊਗਾ। ਚਾਰੇ ਝੋਟੀਆਂ ਇਕੱਠੀਆਂ ਜੇ ਤੁਸੀਂ ਖਰੀਦਦੇ ਹੋ ਤਾਂ ਡਿਮਾਂਡ ਇਕੱਠੀਆਂ ਦੀ ਦੱਸਤੀ ਹੈ, ਕੱਲੀ ਕੱਲੀ ਦੀ ਕੀਮਤ ਜਿਹੜੀ ਉਹ ਬਾਈ ਆਪ ਇੱਥੇ ਨਾ ਹੋਣ ਕਰਕੇ ਆਪਾਂ ਰਾਏ ਨਹੀਂ ਕਰ ਸਕੇ ਵੀ ਕੀ ਕੀ ਮੁੱਲ ਰੱਖਣਾ ਚਾਹੀਦਾ। ਸੋ ਬਾਕੀ ਤੁਸੀਂ ਆ ਕੇ ਦੇਖ ਲਓ ਚਾਰ ਝੋਟੀਆਂ। ਇਹ ਤੋਂ ਬਿਨਾ ਇੱਕ ਮੱਝ ਜਿਹੜੀ ਦੋਸਤੋ ਇਹ ਬਾਈ ਨੇ ਵੇਚਣੀ ਹੈ। ਇਹਦੀ ਜੇ ਹਿਸਟਰੀ ਤੁਹਾਨੂੰ ਦੱਸਾਂ ਤਾਂ 8 ਨੰਬਰ ਟੈਗ ਹੈ। ਇੱਥੇ ਨੇੜੇ ਹੀ ਇੱਕ ਸਲਾਬਤਪੁਰੇ ਡੇਰਾ ਹੈ ਜਿਹੜਾ ਸਰਸੇ ਵਾਲੇ ਬਾਬੇ ਨਾਲ ਸੰਬੰਧਿਤ ਹੈ, ਪ੍ਰੇਮੀਆਂ ਦਾ ਡੇਰਾ ਹੈ। ਉਸ ਡੇਰੇ ਦੀਆਂ ਜਿਹੜੀਆਂ ਮੱਝਾਂ ਉਹਨਾਂ ਦੇ ਵਿੱਚੋਂ ਇਹ ਝੋਟੀ ਦੂਜਾ ਸੂਆ ਸੂ ਰਹੀ ਹੈ ਤੇ ਬਾਈ ਨੇ ਖਰੀਦੀ ਸੀ। ਜਿਹੜਾ ਉੱਥੇ ਰਜਿਸਟਰਡ ਦੇ ਉੱਤੇ ਜਿਹੜਾ ਉਹਨਾਂ ਕੋਲ ਰਜਿਸਟਰ ਲੱਗਾ ਹੋਇਆ ਹੁੰਦਾ ਜਾਂ ਰਜਿਸਟਰਡ ਜੇ ਆਪਾਂ ਇਹਦੀ ਗੱਲ ਕਰੀਏ ਝੋਟੀ ਉਸ ਡੇਰੇ ਦੀ, ਤੇ ਇਹਦਾ ਜਿਹੜਾ ਰਿਕਾਰਡ ਪਹਿਲੇ ਸੂਏ ਦਾ 15 ਕਿਲੋ ਦਾ ਉੱਥੇ ਲਿਖਿਆ ਹੋਇਆ। ਦੂਜਾ ਸੂਆ ਸੂੰਦੀ ਹੈ, ਦਿਨ ਹਜੇ ਲੈਂਦੀ ਹੈ ਘੱਟੋ ਘੱਟ ਹਫਤਾ, ਵੱਧ ਘੱਟ ਦਿਨ ਲੈ ਸਕਦਾ ਪਸ਼ੂ, ਰੁੱਤ ਗਰਮੀ ਦੀ ਹੈ। ਬੜੀ ਸਾਫ਼ ਸੁਥਰੀ ਥਣ ਹਵਾਨੇ ਦੀ, ਜਦੋਂ ਸਾਈਡ ਨੂੰ ਜਾਊ ਉਦੋਂ ਤੁਸੀਂ ਦੇਖ ਲਓਗੇ ਜੇ ਕੋਈ ਭਰਾ ਖਰੀਦਣਾ ਚਾਹਵੇ। ਹੁਣ ਹਵਾਨਾ ਦੇਖੋ, ਵੈਸੇ ਤੋਰ ਕੇ ਵੀ ਦਿਖਾ ਦੇਣੀ ਹੈ, ਭਰਾ ਹੈਗਾ ਆਪਣੇ ਕੋਲ, ਇਸ ਝੋਟੀ ਨੂੰ ਤੋਰ ਲਾਂਗੇ ਕਿਉਂਕਿ ਇਹ ਗੱਭਣ ਹੈ ਤਾਂ ਬਹੁਤਾ ਡਰ ਕੇ ਭੱਜਣ ਦੀ ਝਾਕ ਨਹੀਂ ਹੈਗੀ ਇਹਦੇ ਤੋਂ। ਸੋ ਇਹ ਝੋਟੀ ਦੋਸਤੋ, ਇੱਕ ਸਿੰਗ ਇਹਦਾ ਉੱਤੋਂ ਖੋਲ ਲੱਥਾ ਹੋਇਆ, ਦੂਜਾ ਸਿੰਗ ਹਜੇ ਮੌਜੂਦ ਹੈ, ਪਰ ਉਹ ਵੀ ਥੋੜਾ ਬਹੁਤ ਕਈ ਵਾਰ ਪਸ਼ੂ ਨੂੰ ਆਦਤ ਹੁੰਦੀ ਹੈ, ਖੁਰਲੀ ਖਰਲੀ ਨਾਲ ਖਹਿ ਜਾਂਦਾ, ਸੋ ਉਹ ਤੋਂ ਥੋੜਾ ਘਸਿਆ ਲੱਗਦਾ ਦਿਸਦਾ, ਵੈਸੇ ਇੱਕ ਦੀ ਸ਼ੇਪ ਸਹੀ ਹੈ। ਸੋ ਇਹ ਬਈ ਇਹਨੂੰ ਤੋਰ ਕੇ ਮਾੜਾ ਆਪਾਂ। ਸੋ ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਦੂਜਾ ਸੂਆ ਸੂਣ ਵਾਸਤੇ ਇਹ ਤਿਆਰ ਹੋ ਰਹੀ ਹੈ, ਬੜੀ ਸੋਹਣੀ ਬਣ ਰਹੀ ਹੈ ਦੋਸਤੋ। ਥੱਲਿਓਂ ਝੋਟੀ ਬਣਤਰ ਬਣਾਵਟ ਦੇਖ ਲਓ ਪੁੜਿਆਂ ਦੀ, ਚੰਗੀ ਦਿਸਦੀ ਹੈ। ਰੇਟ ਫੋਨ ਤੇ ਹੈ। ਉਧਰ ਨੂੰ ਲੈ ਚੱਲੀਏ ਬਈ ਆਪਾਂ ਇਹਨੂੰ। ਸੋ ਇਹ ਤਾਂ ਦੋਸਤੋ ਮਸਤ ਜੇ ਸੁਭਾਅ ਦੀ, ਜਿੱਧਰ ਨੂੰ ਮਰਜ਼ੀ ਤੋਰ ਲਓ। ਮੁਰ੍ਹਾ ਨਸਲ ਚੰਗੀ ਬਣੂਗੀ, ਹਜੇ ਕੱਚੀ ਹੈ ਝੋਟੀ, ਹਜੇ ਥੱਲੋਂ ਬਣਦੀ ਆਉਂਦੀ। ਇੱਥੋਂ ਹੀ ਬਾਈ ਅੰਦਰੋਂ ਘੁਮਾ ਲਾ, ਇੱਧਰ ਹੀ ਫੇਰ ਲਿਆਈ। ਸੋ ਦੋਸਤੋ ਇਹ ਲੈ ਚੱਲ ਬਾਈ, ਦੂਜਾ ਸੂਆ ਸੂੰਦੀ ਮੱਝ ਹੈ ਜਿਹੜੀ ਬਾਈ ਨੇ ਵਿਕਾਊ ਕੀਤੀ ਹੈ। ਹਵਾਨਾ ਬੜਾ ਚੰਗਾ, ਢਾਂਚਾ ਬਹੁਤ ਸੋਹਣਾ, ਸਿਰਫ ਇੱਕ ਕਮੀ ਹੈ ਤਾਂ ਸਿੰਗ ਵੱਲੋਂ ਹੈ। ਬਾਕੀ ਦੁੱਧ ਦਾ ਜਿਹੜਾ ਰਿਕਾਰਡ ਹੈ, ਜੋ ਬਾਈ ਨੇ ਮੈਨੂੰ ਦੱਸਿਆ ਵੀ ਉੱਥੋਂ ਰਜਿਸਟਰ ਦੇ ਉੱਤੇ ਜਿਹੜਾ ਉਹਨਾਂ ਕੋਲ ਡਾਟਾ ਲਿਖਿਆ ਹੋਇਆ, ਉਹਦੇ 'ਚ ਦੁੱਧ ਇਹਦਾ ਲਿਖਿਆ ਹੈ 15 ਕਿਲੋ ਪਹਿਲੇ ਸੂਏ ਦਾ। ਐਤਕੀ ਇਹ ਦੂਜਾ ਸੂਆ ਸੂਣ ਵਾਸਤੇ ਹੁਣ ਤਿਆਰੀ ਫੜ ਰਹੀ ਹੈ। ਬੰਨ੍ਹ ਦੇ ਬਈ ਇੱਥੇ।
ਸੋ ਤੁਸੀਂ ਆਪਦੀ ਸਮਝ ਨਾਲ ਖਰੀਦੋਗੇ ਵੀ ਕਿੰਨਾ ਕੁ ਦੁੱਧ ਇਹ ਦੇ ਦੂਗੀ, ਤੁਸੀਂ ਕਿੰਨਾ ਇਹਦੇ ਤੋਂ ਚੋ ਸਕਦੇ ਹੋ, ਇਹਦੀ ਬਰੀਡ ਕਰੈਕਟਰ ਕਿੱਦਾਂ ਦੇ ਆ, ਉਹ ਚੀਜ਼ਾਂ ਜਿਹੜੀਆਂ ਉਹ ਤੁਸੀਂ ਸਮਝੋਗੇ। ਹਵਾਨਾ ਇਹ ਵਧੀਆ ਦਿਖਾ ਰਹੀ ਹੈ ਹੁਣ, ਥਣ ਬਿੱਥੀ ਤੇ ਹੈ ਪੂਰੀ ਤੇ ਢਾਂਚਾ ਸੋਹਣਾ ਹੈ। ਸੋ ਇੱਕ ਵਾਰ ਤੁਸੀਂ ਫੇਰ ਇਸ ਝੋਟੀ ਨੂੰ, ਇਸ ਮੱਝ ਨੂੰ ਦੇਖੋ, ਇਹ ਦੂਜੇ ਸੂਏ ਵਾਸਤੇ ਗੱਭਣ। ਤੇ ਜਿਹੜੀਆਂ ਅੰਦਰ ਝੋਟੀਆਂ ਤੁਹਾਨੂੰ ਦਿਖਾਈਆਂ, ਇੱਥੋਂ ਆ ਕੇ ਕਨਫਰਮ ਕਰਾ ਕੇ ਕੋਈ ਵੀ ਡਾਕਟਰ ਵੀਰ ਨਾਲ ਲੈ ਕੇ ਆਇਓ, ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ, ਇੱਥੋਂ ਦੀ ਗਾਰੰਟੀ ਹੋਊਗੀ। ਉਦੋਂ ਅੱਗੇ ਤੁਹਾਡੀ ਸਾਂਭ ਸੰਭਾਲ ਹੈ ਵੀ ਇਹਨਾਂ ਤੋਂ ਤੁਸੀਂ ਕੀ ਲਾਹਾ ਲੈ ਸਕਦੇ ਹੋ। ਮੈਂ ਜਿੱਦਾਂ ਦੀਆਂ ਇਹ ਦਿਸਦੀਆਂ, ਮੈਂ ਦੂਰ ਤੋਂ ਦਿਖਾ ਰਿਹਾ, ਜਿਹੜਾ ਭਰਾ ਖਰੀਦਣਾ ਚਾਹੂਗਾ ਉਹ ਹਰੇਕ ਪੱਖ ਤੋਂ ਨਿਰਖ ਪਰਖ ਆਪ ਕਰੂਗਾ, ਦੰਦਾਂ ਵਾਲੇ ਪੱਖ ਤੋਂ ਵੀ ਤੇ ਦੂਜੀ ਗੱਲ ਥਣ ਵੀ ਤੁਸੀਂ ਦੇਖੋਗੇ ਵੀ ਇਹਨਾਂ ਦੇ ਚਾਰ ਚਾਰ ਆ, ਕੋਈ ਐਕਸਟਰਾ ਸ਼ਾਖ ਤਾਂ ਨਹੀਂ ਹੈ। ਫਿਲਹਾਲ ਸੋਹਣੀਆਂ ਦਿਸਦੀਆਂ ਝੋਟੀਆਂ ਹੈ ਦੋਸਤੋ ਇਹ ਜਿਹੜੀਆਂ ਤਿੰਨ ਅੰਦਰ ਖੜੀਆਂ ਤੇ ਚੌਥੇ ਨੰਬਰ ਤੇ ਇਹ ਝੋਟੀ ਹੈ। ਸੋ ਡਿਮਾਂਡ ਜਿਹੜੀ ਬਾਈ ਨੇ ਚਾਰਾਂ ਦੀ ਰੱਖੀ ਹੈ 2.5 ਲੱਖ ਤੇ ਮੱਝ ਦਾ ਰੇਟ ਅਲੱਗ ਤੋਂ ਹੈ। ਇਹ ਇਕੱਲੀ ਮੱਝ ਦਾ ਰੇਟ ਜਿਹੜਾ ਫੋਨ ਤੇ ਹੈ। ਹੁਣ ਤੁਸੀਂ ਜਿਹਨੂੰ ਇਹ ਮੱਝ ਪਸੰਦ ਆਉਂਦੀ ਹੈ ਤਾਂ ਬਾਈ ਤੋਂ ਰੇਟ ਕਨਫਰਮ ਕਰ ਲਿਓ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ, ਇਸੇ ਨੰਬਰ ਤੇ ਕਾਲ ਹੋਊਗੀ। ਤੁਸੀਂ ਤਸੱਲੀ ਕਰਨਾ ਤੁਹਾਡਾ ਹੱਕ ਹੈ ਦੋਸਤੋ, ਆ ਕੇ ਤੁਸੀਂ ਕਰ ਸਕੋਗੇ। ਸੋ ਜੰਗੀਆਣਾ ਪਿੰਡ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਇਹ ਤੁਹਾਨੂੰ ਵੀਡੀਓ ਜਿਹੜੀ ਮੈਂ ਦਿਖਾਈ ਹੈ ਤੇ ਨਗ ਅੱਜ ਦੀ ਵੀਡੀਓ ਦੇ ਇਹ ਫਿਲਹਾਲ ਵਿਕਾਊ ਸੀ ਬਾਈ ਦੇ ਕੋਲ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।